ਇਹ ਬੰਨ੍ਹ ਬਣਿਆ ਹੋਇਆ ਤੇ ਇੱਥੋਂ ਜਦੋਂ ਤੁਸੀਂ ਇੱਧਰ ਨੂੰ ਮੈਜਰ ਕਰੋਗੇ ਲਹਿੰਦੇ ਵੱਲ ਨੂੰ, ਪਾਕਿਸਤਾਨ ਵੱਲ ਨੂੰ, ਤਾਂ 5 ਤੋਂ 7 ਕਿਲੋਮੀਟਰ ਦੀ ਦੂਰੀ ਤੇ ਲਾਸਟ ਤਾਰ ਆਉਂਦੀ ਆ, ਹੱਦਬੰਦੀ ਆਉਂਦੀ ਆ। ਤੇ ਇਹ ਦਰਿਆ ਉਸ ਤਾਰ ਤੋਂ ਅੱਗੇ 7-8 ਕਿਲੋਮੀਟਰ, 10 ਕਿਲੋਮੀਟਰ, ਯਾਨੀ ਕਿ ਤੁਸੀਂ ਕਹਿ ਸਕਦੇ ਹੋ 15 ਤੋਂ 17 ਕਿਲੋਮੀਟਰ ਦਾ ਏਰੀਆ ਜਿਹੜਾ ਪਿਛਲੇ 1 ਮਹੀਨੇ ਤੋਂ ਇਹ ਪਾਣੀ ਦੇ ਨਾਲ ਭਰਿਆ ਹੋਇਆ ਹੈਗਾ। ਤਾਂ ਕਰੋੜਾਂ ਰੁਪਏ ਦੀ ਫਸਲ ਗਈ ਤੇ ਓਨਾ ਟਾਈਮ ਇਹਨਾਂ ਦੀ ਕੋਈ ਕਣਕ ਦੀ ਬਿਜਾਈ ਨਹੀਂ ਹੋਣੀ ਜਿੰਨਾ ਟਾਈਮ ਇਹਨਾਂ ਜ਼ਮੀਨਾਂ ਦੇ ਵਿੱਚੋਂ ਪਾਣੀ ਨਾ ਸੁੱਕਿਆ ਤੇ ਪਾਣੀ ਸੁੱਕਣ ਤੋਂ ਬਾਅਦ ਰੇਤਾ ਨਾ ਕੱਢਿਆ ਗਿਆ। ਰੇਤਾ ਕੱਢਣਾ ਪੈਲੀਆਂ ਤੋਂ ਸਭ ਤੋਂ ਵੱਡਾ ਚੈਲੰਜ ਹੋਊਗਾ। ਇਹ ਫਾਜ਼ਿਲਕਾ ਦਾ ਏਰੀਆ ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਵੇਖ ਲਓ ਵੀ ਬਾਰਡਰ ਦੇ ਕੀ ਹਾਲਾਤ ਹੁੰਦੇ ਆ, ਕਿਉਂਕਿ ਇਸ ਤੋਂ ਅੱਗੇ ਤਾਰ ਆ ਤੇ ਆ ਜਿਹੜਾ ਤੁਸੀਂ ਵੇਖ ਰਹੇ ਹੋ ਬੰਨ੍ਹ ਦੇ ਉੱਤੇ ਮੋਰਚੇ ਬਣੇ ਹੋਏ ਆ BSF ਦੇ। ਜਦੋਂ ਜੰਗ ਲੱਗਦੀ ਹੈ ਇੱਥੇ ਫਿਰ BSF ਇਹਦੇ ਵਿੱਚ ਆ ਕੇ ਬਹਿ ਜਾਂਦੀ ਆ ਤੇ ਇਹ ਦੋ ਤਰ੍ਹਾਂ ਦਾ ਕੰਮ ਕਰਦੇ ਆ, ਨਾਲ ਤਾਂ ਪਾਣੀ ਰੋਕਦੇ ਆ ਜਦੋਂ ਸਤਲੁਜ ਦਾ ਪਾਣੀ ਚੜ੍ਹਦਾ, ਤੇ ਨਾਲ ਫਿਰ ਇਹ ਜਦੋਂ ਬਾਰਡਰ ਤੇ ਜੰਗ ਦੇ ਹਾਲਾਤ ਬਣਦੇ ਆ, ਤਣਾਅਪੂਰਨ ਸਥਿਤੀ ਹੁੰਦੀ ਆ, ਤਾਂ ਉਦੋਂ ਇੱਥੇ ਆ ਕੇ BSF ਆਪਣੇ ਡੇਰੇ ਲਾ ਲੈਂਦੀ ਆ ਸਾਡੇ ਫਾਜ਼ਿਲਕਾ ਦੇ ਵਿੱਚ। ਇੱਥੇ ਮੇਰੇ ਪਿੱਛੇ ਤੁਸੀਂ ਆ ਤੰਬੂ ਦੇਖ ਰਹੇ ਹੋ, ਇੱਕ ਤਰ੍ਹਾਂ ਦੇ ਕੈਂਪ ਲੱਗੇ ਹੋਏ, ਰਾਹਤ ਕੈਂਪ ਸੀਗੇ ਇੱਥੇ। ਜਦੋਂ ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੋਊਗਾ ਤਾਂ ਇੱਥੇ NDRF, police, ਫੌਜ ਵੱਡੀ ਤਾਦਾਦ ਦੇ ਵਿੱਚ ਇੱਥੇ ਸਾਰੇ ਜ਼ਿਆਦਾ ਸਾਰੇ ਮਹਿਕਮੇ ਇੱਥੇ ਹੈਗੇ ਸੀਗੇ, ਮੈਡੀਕਲ ਇੱਥੇ ਮਹਿਕਮੇ ਵੀ ਸੀ। ਤੇ ਅੱਗੇ ਇਸ ਤੋਂ ਕਿਸ਼ਤੀਆਂ ਰਾਹੀਂ ਜਾਇਆ ਜਾਂਦਾ ਸੀ। ਹੁਣ ਤਾਂ ਪਾਣੀ ਘਟ ਗਿਆ, ਕਿਉਂਕਿ ਜਦੋਂ ਪਾਣੀ ਘਟ ਜਾਂਦਾ ਫਿਰ ਖੇਤਾਂ ਦੇ ਵਿੱਚ ਕਿਸ਼ਤੀਆਂ ਨਹੀਂ ਚੱਲਦੀਆਂ। ਹੁਣ ਪਾਣੀ ਖੇਤਾਂ ਦੇ ਵਿੱਚ ਕਿਤੇ 2 ਫੁੱਟ ਆ, 1 ਫੁੱਟ ਜਾਂ 4 ਫੁੱਟ ਕਿਤੇ ਹੀ ਆ, ਪਰ ਉਸ ਵੇਲੇ ਪਾਣੀ 5 ਫੁੱਟ 7 ਫੁੱਟ ਸੀਗਾ ਤੇ ਕਿਸ਼ਤੀਆਂ ਆਰਾਮ ਨਾਲ ਚੱਲਦੀਆਂ ਸੀ ਤੇ ਕਿਸ਼ਤੀਆਂ ਤੋਂ ਬਿਨਾਂ ਅਗਲੇ ਪਿੰਡਾਂ ਵਿੱਚ ਜਾਇਆ ਵੀ ਨਹੀਂ ਸੀ ਜਾ ਸਕਦਾ। ਮੈਂ ਤੁਹਾਨੂੰ ਦਿਖਾਉਂਦਾ ਜਿੱਥੋਂ ਕਿਸ਼ਤੀਆਂ ਚੱਲਦੀਆਂ ਸੀ, ਇਹ ਉੱਪਰ ਜਾ ਕੇ ਆਪਾਂ ਬੰਨ੍ਹ ਦੇ ਦਿਖਾਉਣੇ ਆ। ਤੇ ਇੱਧਰ ਅੱਗੇ ਜਾ ਕੇ ਜਿੱਥੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਸੀ ਲਗਾਤਾਰ, ਉੱਥੋਂ ਜਿਹੜਾ ਸਤਲੁਜ ਦਾ ਪਾਣੀ ਸੀਗਾ ਉਹ ਇਸ ਬੰਨ੍ਹ ਦੇ ਕਿਨਾਰੇ ਨੂੰ ਅੱਗੇ ਜਾ ਕੇ ਵੱਢ ਰਿਹਾ ਸੀਗਾ, ਉਹ ਤੁਹਾਨੂੰ ਦਿਖਾਵਾਂਗੇ। ਤਾਂ ਆਪਾਂ ਉੱਪਰ ਜਾ ਕੇ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਣੇ ਆ ਇਹ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ। ਇੱਥੇ ਜਿਹੜੇ 20 ਤੋਂ 25 ਦਿਨ ਜਾਂ ਮਹੀਨਾ ਹੀ ਕਹਿ ਸਕਦੇ ਹਾਂ ਲੰਘੇ ਆ, ਬੜੇ ਹੀ ਕਰੂਸ਼ੀਅਲ ਸੀਗੇ, ਬਹੁਤ ਜ਼ਿਆਦਾ ਇੱਥੇ ਸਮਾਂ ਭਿਆਨਕ ਵੇਖਿਆ ਹੈਗਾ। ਇਹ ਕੁਰਸੀਆਂ ਹੱਲੇ ਵੀ ਨੇ ਕਿਉਂਕਿ ਰਾਹਤ ਸਮੱਗਰੀ ਆਉਂਦੀ ਰਹਿੰਦੀ ਹੈ ਜਾਂ ਕੋਈ ਅਫੀਸ਼ੀਅਲ ਆਫੀਸਰ ਵਗੈਰਾ ਆਉਂਦੇ ਆ ਤਾਂ ਇੱਥੇ ਕਦੇ ਵੀ, ਕਿਉਂਕਿ ਇੱਕ ਵਾਰੀ ਪਾਣੀ ਹੁਣ ਦੁਬਾਰਾ ਚੜ੍ਹਿਆ 1 ਤੋਂ 2 ਫੁੱਟ, ਤਾਂ ਥੱਲੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾਣੀ ਦਾ ਲੈਵਲ ਆ, ਹੁਣ ਥੋੜ੍ਹਾ ਥੋੜ੍ਹਾ ਰੇਤਾ ਦਿਸਿਆ ਸਾਈਡ ਤੇ, ਤਾਂ ਉੱਥੋਂ ਘਾਹ ਦਾ ਰੰਗ ਵੀ ਕਾਲਾ ਹੋਇਆ ਪਿਆ, ਯਾਨੀ ਕਿ 5 ਫੁੱਟ ਪਾਣੀ ਥੱਲੇ ਗਿਆ, 4 ਤੋਂ 5 ਫੁੱਟ। ਤਾਂ ਇੱਥੇ ਸਾਰੇ ਕਿਸ਼ਤੀਆਂ ਹੀ ਚੱਲਦੀਆਂ ਸੀਗੀਆਂ। ਅੱਗੇ ਵੀ ਤੁਹਾਨੂੰ ਦਿਖਾਉਣੇ ਆ। ਇਹ ਕੰਟਰੋਲ ਰੂਮ ਆ, ਇੱਥੇ ਸਾਰਾ ਕੁਝ ਜਿੰਨਾ ਵੀ ਇੱਥੇ ਅੱਗੇ ਲੈ ਕੇ ਚਾਹੇ ਰਾਹਤ ਸਮੱਗਰੀ ਲੈ ਕੇ ਜਾਈ ਜਾਂਦੀ ਸੀ, ਪਿੱਛੋਂ ਲੋਕ ਰਾਹਤ ਸਮੱਗਰੀ ਲਿਆ ਰਹੇ ਸੀ, ਜਿੰਨੀਆਂ ਟੀਮਾਂ ਪ੍ਰਸ਼ਾਸਨ ਦੀਆਂ, ਤਾਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਸੀਗਾ ਉਹ ਇੱਥੇ ਇਸ ਟੈਂਟ ਦੇ ਥੱਲੇ ਸੀ। ਇੱਥੋਂ ਹੀ ਸਾਰੇ ਪ੍ਰਬੰਧ ਦਾ ਜਾਇਜ਼ਾ ਲਿਆ ਜਾਂਦਾ ਸੀ, ਅਗਲੇ ਪਿੰਡਾਂ ਦੇ ਵਿੱਚ ਕੀ ਕੁਝ ਹੋ ਰਿਹਾ, ਕਿੰਨਾ ਪਾਣੀ ਆ ਰਿਹਾ, ਕਿੰਨੇ ਲੋਕ ਅੱਗੇ ਪਾਣੀ ਦੀ ਮਾਰ ਦੇ ਹੇਠ ਆ, ਤਾਂ ਇੱਥੇ ਸਾਰੀ ਰਿਪੋਰਟ ਰੱਖੀ ਜਾਂਦੀ ਸੀ। ਕਿਸੇ ਨੂੰ ਮੁਸੀਬਤ ਵੇਲੇ ਕੋਈ ਐਮਰਜੈਂਸੀ ਪੈਂਦੀ ਆ ਤਾਂ ਇਹ ਕੰਟਰੋਲ ਰੂਮ ਬਣਾਇਆ ਗਿਆ ਸੀਗਾ। ਇੱਕ ਵਾਰੀ ਇਹ ਟੈਂਟ ਇਦਾਂ ਹੀ ਛੱਡ ਦਿੱਤੇ ਗਏ ਆ, ਕਿਉਂਕਿ ਪਾਣੀ ਦਾ ਹਾਲੇ ਕੋਈ ਯਕੀਨ ਨਹੀਂ ਕਿ ਦੁਬਾਰਾ ਪਾਣੀ ਵੱਧ ਸਕਦਾ ਹੈਗਾ। ਤੇ ਇੱਕ ਚੀਜ਼ ਮੈਂ ਇਸ ਤੋਂ ਪਹਿਲਾਂ ਵੀ ਆਇਆ ਸੀ, 15 ਕੁ ਦਿਨ ਪਹਿਲਾਂ ਮੈਂ ਆਇਆ ਸੀ, ਉਦੋਂ ਵੀਡੀਓ ਸ਼ੂਟ ਨਹੀਂ ਸੀ ਕਰ ਪਾਇਆ। ਉਦੋਂ ਵੀ ਮੈਂ ਦੇਖੀ ਹੈ, ਕਿਉਂਕਿ ਇੱਥੇ ਵੱਡੇ ਪੱਧਰ ਤੇ ਜਿਵੇਂ ਤੁਹਾਨੂੰ ਪਤਾ ਵੀ ਰਾਹਤ ਸਮੱਗਰੀ ਆ ਰਹੀ ਹੈ, ਤੇ ਜਦੋਂ ਰਾਹਤ ਸਮੱਗਰੀ ਆ ਰਹੀ ਹੈ ਤਾਂ ਜ਼ਿਆਦਾਤਰ ਰਾਹਤ ਸਮੱਗਰੀ ਪਲਾਸਟਿਕ ਦੀ ਪੈਕਿੰਗ ਦੇ ਵਿੱਚ ਹੀ ਆ ਰਹੀ ਹੈ, ਜਾਂ ਇੱਥੇ ਵੈਸੇ ਵੀ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ ਤਾਂ ਪਲਾਸਟਿਕ ਦੇ ਗਲਾਸ ਇੱਥੇ, ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਪਾਣੀ। ਤਾਂ ਤੁਸੀਂ ਇੱਧਰ ਦੇਖੋਗੇ ਕਿੰਨਾ ਜ਼ਿਆਦਾ ਪਲਾਸਟਿਕ ਇੱਥੇ ਪਿਆ ਹੈਗਾ, ਚਾਰੇ ਪਾਸੇ ਪਲਾਸਟਿਕ ਹੀ ਪਲਾਸਟਿਕ ਆ। ਤੇ ਇੱਧਰ ਵੀ ਦੇਖੋਗੇ ਤੁਸੀਂ ਆ ਇਹ ਮੋਰਚਾ ਹੈਗਾ, ਇਹ ਮੋਰਚੇ ਦੇ ਵਿੱਚ ਵੀ ਆ ਪਲਾਸਟਿਕ ਦੇ ਲਿਫਾਫੇ ਆ। ਤਾਂ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਅਸੀਂ ਬਹੁਤ ਵੱਡੀ ਸੇਵਾ ਕੀਤੀ ਆ, ਵੀਰਾਂ ਦਾ ਸਾਰਿਆਂ ਦਾ ਧੰਨਵਾਦ ਆ, ਪਰ ਜਦੋਂ ਅਸੀਂ ਆ ਪਲਾਸਟਿਕ ਦੇ ਇੱਥੇ ਪਾਉਣੇ ਆ ਨਾ, ਇਹ ਇੱਕ ਤਰ੍ਹਾਂ ਦੀ ਗੰਦਗੀ ਪਈ ਹੋਈ ਆ ਬਹੁਤ ਜ਼ਿਆਦਾ, ਤਾਂ ਇਹ ਇੱਥੇ ਨਹੀਂ ਸੀ ਹੋਣੀ ਚਾਹੀਦੀ, ਕਿਉਂਕਿ ਇਹਨੂੰ ਜੇ ਹੁਣ ਇੱਥੇ ਸਾੜਦੇ ਵੀ ਆ ਜਾਂ ਕੁਛ ਸਾੜਿਆ ਵੀ ਹੋਊਗਾ ਤਾਂ ਉਦੋਂ ਸਾੜਨ ਤੋਂ ਬਾਅਦ ਇਹ ਪਲਾਸਟਿਕ ਹੋਰ ਜ਼ਿਆਦਾ ਜ਼ਹਿਰੀਲਾ ਗੈਸਾਂ ਪੈਦਾ ਕਰਦਾ, ਜਿਹੜੀਆਂ ਸਿਹਤ ਲਈ ਖਤਰਨਾਕ ਹੁੰਦੀਆਂ ਨੇ। ਹੁਣ ਇਹ ਪਲਾਸਟਿਕ ਇੱਥੇ ਹੀ ਮੇਰੇ ਖਿਆਲ ਨਾਲ ਪਿਆ ਰਹੂਗਾ। ਇਹ ਵੀ ਪ੍ਰਸ਼ਾਸਨ ਨੂੰ ਜਾਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਜ਼ਰੂਰ ਪਹਿਲ ਕਦਮੀ ਕਰਕੇ ਇੱਥੋਂ ਇਹਦੇ ਕਿਨਾਰੇ ਤੋਂ ਜਾਂ ਕਿਤੇ ਜਿੱਥੇ ਜਿੱਥੇ ਵੀ ਰਾਹਤ ਸਮੱਗਰੀ ਪਹੁੰਚ ਰਹੀ ਆ, ਤਾਂ ਪਲਾਸਟਿਕ ਦਾ ਜਿਹੜਾ ਕੂੜਾ ਗਾ ਉਹਨੂੰ ਜ਼ਰੂਰ ਚੱਕ ਕੇ ਸਹੀ ਜਗ੍ਹਾ ਤੇ ਪਹੁੰਚਾਉਣਾ ਚਾਹੀਦਾ, ਜਿੱਥੇ ਇਹ ਪਲਾਸਟਿਕ ਰੀਸਾਈਕਲ ਹੋ ਸਕੇ। ਤਾਂ ਸਾਡਾ ਇਕੱਲਾ ਇਹ ਨਹੀਂ ਗਾ ਕਿ ਇੱਥੇ ਆ ਕੇ ਸਿਰਫ ਤੁਹਾਨੂੰ ਪਾਣੀ ਦਾ ਦਿਖਾਈਏ ਜਾਂ ਵਿਊ ਲੈਣੇ ਆ, ਜੇ ਕੋਈ ਚੰਗਾ ਮੈਸੇਜ ਦੇ ਸਕਦੇ ਆ ਤਾਂ ਉਹ ਵੀ ਸਾਡਾ ਫਰਜ਼ ਬਣਦਾ ਗਾ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਕਿ ਪਾਣੀ ਹਾਲੇ ਵੀ ਆ ਰਿਹਾ ਹੈਗਾ। ਇੱਧਰ ਅੱਗੇ ਜਾ ਕੇ ਲਾਸਟ 5 ਤੋਂ 7 ਕਿਲੋਮੀਟਰ ਦੀ ਦੂਰੀ ਤੇ, ਜਦੋਂ ਤੁਸੀਂ ਇੰਟਰਨੈਟ ਤੇ ਜਾ ਕੇ ਮੈਪ ਤੇ ਸਰਚ ਕਰੋਗੇ, ਗੂਗਲ ਮੈਪ ਤੇ, ਤਾਂ ਤੁਸੀਂ ਕਾਵਾਂ ਵਾਲਾ ਪੱਤਣ ਇਹ ਦੇਖ ਸਕੋਗੇ। ਉੱਤੋਂ ਆ ਬਿਲਕੁਲ ਕਲੀਅਰ ਦਿਸਦਾ ਹੈਗਾ, ਮੈਪ ਤੋਂ ਪਤਾ ਲੱਗਦਾ ਵੀ ਇੱਕ ਤਰ੍ਹਾਂ ਦਾ ਇੱਥੇ ਇਹ ਬੰਨ੍ਹ ਬਣਿਆ ਹੋਇਆ। ਤੇ ਇੱਥੋਂ ਜਦੋਂ ਤੁਸੀਂ ਇੱਧਰ ਨੂੰ ਮੈਜਰ ਕਰੋਗੇ ਲਹਿੰਦੇ ਵੱਲ ਨੂੰ, ਪਾਕਿਸਤਾਨ ਵੱਲ ਨੂੰ, ਤਾਂ 5 ਤੋਂ 7 ਕਿਲੋਮੀਟਰ ਦੀ ਦੂਰੀ ਤੇ ਲਾਸਟ ਜਿਹੜੀ ਆਉਂਦੀ ਹੈ ਇੰਟਰਨੈਸ਼ਨਲ ਭਾਰਤ ਪਾਕਿਸਤਾਨ ਦੀ ਤਾਰ ਆਉਂਦੀ ਆ, ਹੱਦਬੰਦੀ ਆਉਂਦੀ ਆ। ਤੇ ਇਹ ਦਰਿਆ ਉਸ ਤਾਰ ਤੋਂ ਅੱਗੇ 7-8 ਕਿਲੋਮੀਟਰ, 10 ਕਿਲੋਮੀਟਰ, ਯਾਨੀ ਕਿ ਤੁਸੀਂ ਕਹਿ ਸਕਦੇ ਹੋ 15 ਤੋਂ 17 ਕਿਲੋਮੀਟਰ ਦਾ ਏਰੀਆ ਜਿਹੜਾ ਪਿਛਲੇ 1 ਮਹੀਨੇ ਤੋਂ ਇਹ ਪਾਣੀ ਦੇ ਨਾਲ ਭਰਿਆ ਹੋਇਆ ਹੈਗਾ ਤੇ ਪਾਣੀ ਹਜੇ ਵੀ ਲਗਾਤਾਰ ਉਸੇ ਫਲੋ ਦੇ ਵਿੱਚ ਆ ਰਿਹਾ। ਇਹ ਪਾਣੀ ਜਿਸ ਫਲੋ ਨਾਲ ਵਗ ਰਿਹਾ, ਭਾਵੇਂ ਇਹ ਘਟਿਆ ਗਾ, ਇਹ ਹਾਲੇ 1.5 ਮਹੀਨੇ ਤੱਕ ਵੀ ਇੱਥੋਂ ਇਹ ਸੁੱਕਦਾ ਨਹੀਂ ਦਿਸਦਾ। ਤੇ ਜਿਵੇਂ ਜਿਵੇਂ ਇਹ ਸੁੱਕਦਾ ਜਾਊਗਾ, ਜਿਹੜਾ ਪਾਣੀ ਖੇਤਾਂ ਦੇ ਵਿੱਚ ਫਸਿਆ ਹੋਇਆ ਹੈਗਾ, ਉਹੋ ਜਿਹੀਆਂ ਥਾਵਾਂ ਦੇ ਵਿੱਚ ਫਸ ਜਾਊਗਾ, ਫਿਰ ਉੱਥੇ ਉਹ ਮੁਸ਼ਕ ਮਾਰਨਾ ਸ਼ੁਰੂ ਕਰ ਦੂਗਾ, ਤਾਂ ਉਹ ਫਿਰ ਸਿੱਧਾ ਸਿੱਧਾ ਬਿਮਾਰੀਆਂ ਦਾ ਕਾਰਨ ਬਣੂਗਾ। ਤਾਂ ਕਰਕੇ ਇਹਨਾਂ ਲੋਕਾਂ ਨੂੰ ਸਹਾਇਤਾ ਦੀ ਹਾਲੇ ਬਹੁਤ ਲੋੜ ਆ। ਤੇ ਇੱਥੇ ਜ਼ਿਆਦਾ ਸਹਾਇਤਾ ਹਾਲੇ ਪਸ਼ੂਆਂ ਦਾ ਜਿਵੇਂ ਚਾਰਾ, ਕਿਉਂਕਿ ਬਿਲਕੁਲ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ। ਹਾਲੇ ਪਾਣੀ ਚੱਲ ਰਿਹਾ ਇਹਨਾਂ ਜ਼ਮੀਨਾਂ ਦੇ ਵਿੱਚ। ਜਿਵੇਂ ਜਿਵੇਂ ਪਾਣੀ ਜਿੱਥੋਂ ਸੁੱਕੂਗਾ, ਉੱਥੇ ਸਿਰਫ ਰੇਤਾ ਹੀ ਰਹਿ ਗਿਆ ਥੱਲੇ, ਤਾਂ ਕਰੋੜਾਂ ਰੁਪਏ ਦੀ ਫਸਲ ਗਈ। ਤੇ ਓਨਾ ਟਾਈਮ ਇਹਨਾਂ ਦੀ ਕੋਈ ਕਣਕ ਦੀ ਬਿਜਾਈ ਨਹੀਂ ਹੋਣੀ, ਜਿੰਨਾ ਟਾਈਮ ਇਹਨਾਂ ਜ਼ਮੀਨਾਂ ਦੇ ਵਿੱਚੋਂ ਪਾਣੀ ਨਾ ਸੁੱਕਿਆ ਤੇ ਪਾਣੀ ਸੁੱਕਣ ਤੋਂ ਬਾਅਦ ਰੇਤਾ ਨਾ ਕੱਢਿਆ ਗਿਆ। ਰੇਤਾ ਕੱਢਣਾ ਪੈਲੀਆਂ ਤੋਂ ਸਭ ਤੋਂ ਵੱਡਾ ਚੈਲੰਜ ਹੋਊਗਾ। ਸਰਕਾਰ ਲਈ ਵੀ ਇਹ ਚੈਲੰਜ ਆ, ਲੋਕਾਂ ਲਈ ਵੀ ਚੈਲੰਜ ਆ। ਦੇਖਣਾ ਇਹ ਹੋਊਗਾ ਵੀ ਹੁਣ ਅਗਲੇ ਮਹੀਨਿਆਂ 'ਚ ਸਾਡੇ ਪੰਜਾਬੀ ਲੋਕ, ਸਿੱਖ ਸੰਸਥਾਵਾਂ ਜਾਂ ਕੋਈ ਹਿੰਦੂ ਸੰਸਥਾਵਾਂ ਜਾਂ ਕਿਸੇ ਵੀ ਧਰਮ ਦੀਆਂ ਸੰਸਥਾਵਾਂ ਇਹਨਾਂ ਨੂੰ ਕਿਵੇਂ ਹੈਲਪ ਕਰਦੀਆਂ ਨੇ ਇੱਥੋਂ ਰੇਤਾ ਕੱਢਣ ਦੇ ਵਿੱਚ। ਇਹਨਾਂ ਦੀ ਜ਼ਿੰਦਗੀ ਫੇਰ ਹੀ ਪੈਰਾਂ ਸਿਰ ਹੋ ਸਕਦੀ ਹੈ। ਤਾਂ ਸਾਡਾ ਮਕਸਦ ਇਹੀ ਸੀਗਾ ਵੀ ਗਰਾਊਂਡ ਲੈਵਲ ਤੋਂ ਤੁਹਾਨੂੰ ਸਾਰਾ ਕੁਝ ਦਿਖਾਈਏ। ਇਹ ਫਾਜ਼ਿਲਕਾ ਦਾ ਏਰੀਆ ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਵੇਖ ਲਓ ਵੀ ਬਾਰਡਰ ਦੇ ਕੀ ਹਾਲਾਤ ਹੁੰਦੇ ਆ, ਕਿਉਂਕਿ ਇਸ ਤੋਂ ਅੱਗੇ ਤਾਰ ਆ ਤੇ ਆ ਜਿਹੜਾ ਤੁਸੀਂ ਵੇਖ ਰਹੇ ਹੋ ਬੰਨ੍ਹ ਦੇ ਉੱਤੇ ਮੋਰਚੇ ਬਣੇ ਹੋਏ ਆ BSF ਦੇ। ਜਦੋਂ ਜੰਗ ਲੱਗਦੀ ਹੈ ਇੱਥੇ, ਫਿਰ BSF ਇਹਦੇ ਵਿੱਚ ਆ ਕੇ ਬਹਿ ਜਾਂਦੀ ਆ। ਤੇ ਇਹ ਦੋ ਤਰ੍ਹਾਂ ਦਾ ਕੰਮ ਕਰਦੇ ਆ, ਨਾਲ ਤਾਂ ਪਾਣੀ ਰੋਕਦੇ ਆ ਜਦੋਂ ਸਤਲੁਜ ਦਾ ਪਾਣੀ ਚੜ੍ਹਦਾ, ਤੇ ਨਾਲ ਫਿਰ ਇਹ ਜਦੋਂ ਬਾਰਡਰ ਤੇ ਜੰਗ ਦੇ ਹਾਲਾਤ ਬਣਦੇ ਆ, ਤਣਾਅਪੂਰਨ ਸਥਿਤੀ ਹੁੰਦੀ ਆ, ਤਾਂ ਉਦੋਂ ਇੱਥੇ ਆ ਕੇ BSF ਆਪਣੇ ਡੇਰੇ ਲਾ ਲੈਂਦੀ ਆ ਸਾਡੇ ਫਾਜ਼ਿਲਕਾ ਦੇ ਵਿੱਚ। ਸਾਹਮਣੇ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾ ਦੇ, ਉਹ ਟਿੱਬੀ ਆ ਜਿਹੜੀ, ਉਹ ਰੇਤੇ ਦੀ ਜੁੜੀ ਹੋਈ ਆ। ਇਹ ਡਰੇਨ ਆ, ਇਹ ਇੱਥੋਂ 2 ਕਿੱਲਿਆਂ ਤੱਕ, ਜਿੱਥੇ ਉਹ ਸਾਹਮਣੇ ਸਫੈਦੇ ਆ ਨਾ, ਜ਼ੂਮ ਕਰੋ, ਜ਼ੂਮ ਕਰਦੇ ਮਾੜਾ ਜਿਹਾ, ਉਹ ਤੱਕ ਇਹ ਡਰੇਨ ਆ। ਇਹ ਜਦੋਂ ਨਾਰਮਲ ਜਾਂ ਥੋੜ੍ਹੀ ਬਹੁਤ ਬਾਰਿਸ਼ ਹੁੰਦੀ ਹੈ, ਉਦੋਂ ਵੀ ਥੋੜ੍ਹੀ ਥੋੜ੍ਹੀ ਵਗਦੀ ਰਹਿੰਦੀ ਆ, ਪਰ ਜਿਵੇਂ ਹੀ ਚੌਥੇ ਪੰਜਵੇਂ ਸਾਲ ਬਾਅਦ, ਤੀਜੇ ਸਾਲ ਬਾਅਦ, ਕਿਉਂਕਿ 2023 'ਚ ਵੀ ਇੱਥੇ ਹੜ੍ਹ ਆਏ ਸੀਗੇ, ਤਾਂ ਇਸ ਡਰੇਨ ਦੇ ਵਿੱਚ ਫਿਰ ਪਾਣੀ 15-15 ਫੁੱਟ ਤੱਕ ਚੜ੍ਹ ਜਾਂਦਾ ਹੈਗਾ। ਇਹ ਕਾਫੀ ਡੂੰਘੀ ਆ। ਉਹ ਸਫੈਦਿਆਂ ਤੋਂ ਅਗਲੇ ਪਾਸੇ ਆ ਜਿਹੜੀਆਂ ਉਹ ਜ਼ਮੀਨਾਂ ਨੇ, ਉਹਨਾਂ ਦੇ ਵਿੱਚ 5-7 ਫੁੱਟ ਪਾਣੀ ਉੱਥੇ ਵੀ ਚੜ੍ਹ ਜਾਂਦਾ, ਕਿਤੇ 10 ਫੁੱਟ।